ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ।
ਫੇਰ ਸਤਿਗੁਰੂ ਸਾਹਿਬ ਜੀ ਅਸ਼ਟਪਦੀ ਹੋਰ ਉਚਾਰਦੇ ਹਨ। ਦੂਜੇ ਘਰ ਸੁਰਤਾਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਦੇ ਪਾਤਰ ਬਣਨ ਦੀ ਸਾਨੂੰ ਲੋੜ ਹੈ। ਮਹਾਰਾਜ ਦੀ ਕਿਰਪਾ ਬਾਬਤ ਸਤਿਗੁਰਾਂ ਨੇ ਬਾਣੀ 'ਚ ਪੰਜਵੇਂ ਪਾਤਸ਼ਾਹ ਲਿਖਿਆ, ਰੋਸ ਨਾ ਕਾਹੂ ਸੰਗ ਕਰੋ, ਆਪਨ ਆਪ ਵਿਚਾਰ, ਹੋਏ ਨਿਮਾਣਾ ਜਗ ਰਹੋ ਨਾਨਕ ਨਜ਼ਰੀ ਪਾਰ। ਇੱਕ ਤਾਂ ਮਾਣ ਨਾ ਕਰੋ, ਕਿਸੇ ਤੇ ਗੁੱਸਾ ਨਾ ਕਰੋ, ਤੇ ਫਿਰ ਮਾਣ ਤੋਂ ਰਹਿਤ ਹੋ ਕੇ ਜੱਗ 'ਚ ਰਹੋ, ਤੇ ਕਿਸੇ ਦੇ ਨਾਲ ਰੋਸ ਨਾ ਕਰੋ, ਆਪਣਾ ਆਤਮਾ ਵਿਚਾਰੋ ਸਾਰਿਆਂ ਵਿੱਚ। ਇਸ ਪ੍ਰਕਾਰ ਮਾਣ ਤੋਂ ਰਹਿਤ ਹੋ ਕੇ ਰਹੋ, ਫਿਰ ਮਹਾਰਾਜ ਦੀ ਨਜ਼ਰ ਹੁੰਦੀ ਹੈ। ਨਜ਼ਰ ਕਰਕੇ ਸੰਸਾਰ ਤੋਂ ਪਾਰ ਹੋਈਦਾ ਹੈ। ਹਾਂਜੀ,
ਹਰ ਹਰ ਕਿਰਪਾ ਕਰੇ
ਇਹ ਹਰ ਹਰ ਪਰਮੇਸ਼ਰ ਜੋ ਕਿਰਪਾ ਦ੍ਰਿਸ਼ਟੀ ਕਰ ਦੇਵੇ ਤਾਂ ਗੁਰੂ ਸਾਹਿਬ ਦੀ ਕਾਰ ਭਗਤੀ ਵਿੱਚ ਲਾ ਦੇਣ ਕਿਰਪਾ ਕਰਕੇ।
ਗੁਰ ਕੀ ਕਾਰੈ ਲਾਏ। ਦੁਖ ਪੱਲਰ ਹਰ ਨਾਮ ਵਸਾਏ।
ਦੁੱਖ ਪੱਲਰ,
ਦੁਖ ਪੱਲਰ ਹਰ ਨਾਮ ਵਸਾਏ।
ਦੁੱਖਾਂ ਨੂੰ ਪਰਾਲੀ ਦੀ ਨਹੀਂ ਜਾਣ ਕੇ, ਪੱਲਰ ਪਰਾਲੀ ਦੀ ਨਹੀਂ ਜਾਣ ਕੇ ਅੰਦਰੋਂ ਤਿਆਗ ਦੇਵੇ, ਫੋਕੇ ਜਾਣ ਕੇ ਜਿਹੜੇ ਦੁੱਖ ਹੈ, ਦੁੱਖ ਪੱਲੇ ਅੰਤःਕਰਨ ਦੇ ਜਿਹੜੇ ਪੱਲੇ ਲੱਗੇ ਹੋਏ ਹੈ, ਉਹਨੂੰ ਮੇਟਣ ਵਾਸਤੇ ਪਰਮੇਸ਼ਰ ਦੇ ਨਾਮ ਨੂੰ ਮਨ 'ਚ ਵਸਾਵੇ।
ਸਾਚੀ ਗਤ ਸਾਚੈ ਚਿਤ ਲਾਏ।
ਫਿਰ ਸੱਚੀ ਉਹਨਾਂ ਦੀ ਕਲਿਆਣ ਜੀਵ ਇਸ ਦੀ ਏਕਤਾ ਰੂਪ ਪ੍ਰਾਪਤੀ ਹੁੰਦੀ ਹੈ ਸੱਚੇ ਦੇ ਵਿੱਚ ਚਿੱਤ ਲਾਉਣੇ ਕਰਕੇ।
ਗੁਰ ਕੀ ਬਾਣੀ ਸ਼ਬਦ ਸੁਣਾਏ।
ਸਤਿਗੁਰੂ ਸਾਹਿਬ ਦੀ ਬਾਣੀ ਸ਼ਬਦ ਬ੍ਰਹਮ ਨੂੰ ਸੁਣਾਉਂਦੀ ਹੈ। ਗੁਰਾਂ ਦੀ ਬਾਣੀ ਦੇ ਸ਼ਬਦ ਉਪਦੇਸ਼ ਦੇ ਤਾਂ ਹੀ ਸੁਣਾਉਣਾ ਕਰੇ।
ਮਨ ਮੇਰੇ ਹਰ ਹਰ ਸੇਵ ਨਿਧਾਨ।
ਇਉਂ ਕਹੇ ਕਿ ਹੇ ਮੇਰੇ ਮਨਾ, ਹਰ ਹਰ ਪਰਮੇਸ਼ਰ ਦਾ ਸੇਵਨ ਭਜਨ ਕਰ, ਇਹ ਨਿਧੀਆਂ ਦਾ ਖਜ਼ਾਨਾ ਹੈ।
ਗੁਰ ਕਿਰਪਾ ਤੇ ਹਰ ਧਨ ਪਾਈਐ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ, ਉਹ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਪਾਉਂਦੇ ਹੈ, ਤਾਂ ਪਾਈਦਾ ਹੈ।
ਅਨਦਿਨ ਲਾਗੈ ਸਹਿਜ ਧਿਆਨ।
ਜਦੋਂ ਸਤਿਗੁਰਾਂ ਦੀ ਕਿਰਪਾ ਹੁੰਦੀ, ਸੁਤੇ ਹੀ ਸਰੂਪ ਵਿੱਚ ਨਿਰਜਤਨੀ ਧਿਆਨ ਲੱਗ ਜਾਂਦਾ ਹੈ।
ਰਹਾਉ। ਬਿਨ ਪਿਰ ਕਾਮਣ ਕਰੇ ਸਿੰਗਾਰ।
ਜਿਹਦੇ ਪਿਤਾ ਨੇ ਪਤੀ ਨਹੀਂ ਦਿੱਤਾ ਹੋਇਆ ਲੜਕੀ ਨੂੰ, ਉਹ ਕਾਮਣ ਇਸਤਰੀ ਸ਼ਿੰਗਾਰ ਕਰ ਲਵੇ।
ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ।
ਉਹ ਆਪਦੇ ਪਤੀ ਤੋਂ ਬਗੈਰ ਜਿਹੜੀ ਸ਼ਿੰਗਾਰ ਕਰਦੀ ਹੈ, ਖੋਟੇ ਆਚਾਰਾਂ ਵਾਲੀ ਕਹੀਦੀ ਹੈ। ਉਹ ਨਿਤ ਪਰਾਇਆ ਪਤੀਆਂ ਦੇ ਨਾਲ ਵਿਭਚਾਰ ਕਰਕੇ ਖਰਾਬ ਹੁੰਦੀ ਫਿਰਦੀ ਹੈ। ਇਸੇ ਪ੍ਰਕਾਰ
ਬਿਨ ਪਿਰ ਕਾਮਣ ਕਰੇ ਸਿੰਗਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਪਤੀ ਅਕਾਲ ਪੁਰਖ ਦਾ ਉਪਦੇਸ਼ ਨਹੀਂ ਦਿੱਤਾ, ਉਹ ਸਾਧਨਾ ਦੇ ਸ਼ਿੰਗਾਰ ਕਾਮਣ ਇਸਤਰੀਆਂ ਦੀ ਨਿਆਈ ਜੇ ਕੋਈ ਕਰੇ, ਤਰਾਟਕ ਸਾਧ ਲਵੇ, ਆਸਣ ਸਿੱਖ ਲਏ, ਪ੍ਰਾਣਾਯਾਮ ਕਰਨ ਲੱਗ ਜੇ,
ਦੋ ਚਾਰਣੀ ਕਹੀਐ ਨਿਤ ਹੋਏ ਖੁਆਰ।
ਉਹ ਦੁਰਾਚਾਰ ਵਾਲੇ ਦੇਵੀ ਦੇਵਤਿਆਂ ਦੇ ਉਪਾਸ਼ਕ ਕਹੀਦੇ ਹੈ, ਉਹਨਾਂ ਦੀ ਉਪਾਸਨਾ ਕਰਦੇ ਨਿੱਤ ਖਰਾਬ ਹੁੰਦੇ ਫਿਰਦੇ ਹਨ।
ਮਨਮੁਖ ਕਾ ਇਹੋ ਬਾਦ ਆਚਾਰ।
ਮਨਮੁਖਾਂ ਦਾ ਇਸ ਪ੍ਰਕਾਰ ਦਾ ਕੁਆਰ ਕਰਨਾ ਜੇ ਕਰ ਸੀ ਗਾਰਾ, ਕਿਉ ਰਲੀਆ ਮਾਨੇ ਬਾਝ ਪਧਾਰਾ। ਮਨਮੁਖ ਪੁਰਖਾਂ ਦਾ ਇਹੋ ਜਿਹਾ ਮਨਮੁਖ,
ਮਨਮੁਖ ਕਾ ਇਹੋ ਬਾਦ ਆਚਾਰ।
ਇਸ ਪ੍ਰਕਾਰ ਮਨਮੁਖਾਂ ਦਾ ਜਿਹੜਾ ਕਰਤੱਵ ਕਰਨਾ ਵਿਅਰਥ ਹੈ, ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਗੈਰ ਕਰਦੇ ਹਨ ਜੋ।
ਬਹੁ ਕਰਮ ਦਿਰੜਾਵ ਹੈ ਨਾਮ ਵਿਸਾਰ।
ਅਤੇ ਬੇਮੁਖ ਲੋਕ ਬਾਹਲਿਆਂ ਕਰਮ ਕਾਂਡਾਂ ਨੂੰ ਦ੍ਰਿੜਾਈ ਜਾਂਦੇ ਹੈ ਅਤੇ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਵਿਸਾਰ ਹੀ ਛੱਡਿਆ ਹੈ ਉਹਨਾਂ ਨੇ।
ਗੁਰਮੁਖ ਕਾਮਣ ਬਣਿਆ ਸੀਗਾਰ।
ਜਿਹੜੇ ਗੁਰਮੁਖ ਹਨ, ਗੁਰਾਂ ਦੁਆਰਾ ਪ੍ਰਾਪਤੀ ਵਾਲੇ, ਜਿਸ ਦੇ ਪਿਤਾ ਨੇ ਲੜਕੀ ਦੇ ਤਾਈਂ ਸਤ ਰੱਖਣ ਦੀ ਸਿੱਖਿਆ ਦੇ ਦਿੱਤੀ ਹੋਵੇ, ਪਤੀਵਰ ਧਰਮ ਦਾ ਉਪਦੇਸ਼ ਦੇ ਦਿੱਤਾ ਹੋਵੇ ਅਤੇ ਉਹ ਆਪਣੇ ਪਤੀ ਦੀ ਸੇਵਾ ਕਰਨ ਵਾਸਤੇ, ਉਹਦੀ ਪ੍ਰਾਪਤੀ ਵਾਸਤੇ ਜਿਹੜਾ ਉਹਦਾ ਸ਼ਿੰਗਾਰ ਬਣਿਆ ਹੋਇਆ ਹੈ, ਉਹ ਸੋਭਨੀਕ ਹੁੰਦਾ ਹੈ ਆਪਣੇ ਪਤੀ ਦੀ ਪ੍ਰਸੰਨਤਾ ਵਾਸਤੇ। ਇਸੇ ਪ੍ਰਕਾਰ ਗੁਰਮੁਖ ਜਿਹੜੇ ਕਾਮਣੀਆਂ ਦੀ ਨਿਆਈ ਹੈ, ਉਹਨਾਂ ਦਾ ਵਿਰਾਗ ਵੇ ਖੜਸੰਮਤੀ ਮੋਖ ਇੱਛਾ ਰੂਪ ਸਾਧਨ ਬਣਿਆ ਹੋਇਆ ਹੈ।
ਗੁਰਮੁਖ ਕਾਮਣ ਬਣਿਆ ਸੀਗਾਰ।
ਉਹਨਾਂ ਦਾ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਮਹਾਤਮਾ ਜਗਿਆਸੂ ਰੂਪ ਕਾਮਨਾ ਵਾਲਾ ਸ਼ਿੰਗਾਰ ਬਣਿਆ ਹੋਇਆ, ਵਿਰਾਗ ਵੇ ਖੜਸੰਮਤੀ ਮੋਖ ਇੱਛਾ ਰੂਪ।
ਸਭ ਦੇ ਪਿਰ ਰਾਖਿਆ ਉਰ ਧਾਰ।
ਉਹਨਾਂ ਨੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਪਤੀ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਹੈ।
ਏਕ ਪਛਾਣੈ ਹਉਮੈ ਮਾਰ।
ਉਹ ਦੇਹ ਦੀ ਹੰਗਤਾ ਨੂੰ ਦਿੰਦੇ ਆ ਮਾਰ, ਇੱਕ ਵਾਹਿਗੁਰੂ ਨੂੰ ਪਛਾਣ ਲੈਂਦੇ ਹਨ।
ਸੋਭਾਵੰਤੀ ਕਹੀਐ ਨਾਰ।
ਉਹ ਮਹਾਤਮਾ ਰੂਪੀ ਸਖੀ ਗੁਰਮੁਖ ਭਗਤੀ ਰੂਪੀ ਸੋਭਾ ਵਾਲੇ ਕਹੀਦੇ ਆ ਲੋਕ ਪਰਲੋਕ ਵਿੱਚ।
ਬਿਨ ਗੁਰ ਦਾਤੇ ਕਿਨੈ ਨਾ ਪਾਇਆ।
ਸਤਿਗੁਰੂ ਦਾਤਿਆਂ ਤੋਂ ਬਗੈਰ ਕਿਸੇ ਨੇ ਵੀ ਵਾਹਿਗੁਰੂ ਦੇ ਸਰੂਪ ਨੂੰ ਨਹੀਂ ਪਾਇਆ ਹੈ।
ਮਨਮੁਖ ਲੋਭ ਦੂਜੈ ਲੋਭਾਇਆ।
ਮਨਮੁਖ ਤਾਂ ਦਿਵ ਭੋਗਾਂ ਦੇ, ਕੋਈ ਸਵਰਗ ਆਦਿਕਾਂ ਦੇ ਭੋਗਾਂ ਵਿੱਚ, ਕੋਈ ਇੱਥੇ ਦੁਨੀਆ ਦੇ ਭੋਗਾਂ ਵਿੱਚ ਦ્વੈਤ ਭਾਅ 'ਚ ਹੀ ਲੁਭਾਇਮਾਨ ਹੋ ਰਿਹਾ ਹੈ।
ਐਸੇ ਗਿਆਨੀ ਬੂਝੋ ਕੋਏ।
ਇਸ ਪ੍ਰਕਾਰ ਦੇ ਗਿਆਨਵਾਨੋ ਸਤਿਗੁਰੂ ਸਾਹਿਬ ਜੀ ਨੂੰ ਪੁੱਛ ਕੇ ਸਮਝ ਲਓ ਕੋਈ।
ਬਿਨ ਗੁਰ ਭੇਟੇ ਮੁਕਤ ਨਾ ਹੋਏ।
ਆਪੋਂ ਭਾਈ ਸਤਿਗੁਰੂ ਸਾਹਿਬ ਦੇ ਮਿਲੇ ਤੋਂ ਬਗੈਰ ਕਿਸੇ ਦੀ ਮੁਕਤ ਨਹੀਂ ਹੋ ਸਕਦੀ।
ਕਹਿ ਕਹਿ ਕਹਿਣ ਕਹਿ ਕਹਿ ਸਭ ਕੋਏ।
ਕਈਆਂ ਹੋਈਆਂ ਕਥਾ ਨੂੰ ਕਹਿਣ ਵਾਲੇ ਹੋ ਕੇ ਕਹਿੰਦੇ ਤਾਂ ਸਭ ਕੋਈ ਕਸਤੇ ਬਣ ਕੇ ਹਨ।
ਬਿਨ ਮਨ ਮੂਏ
ਕਹਿ ਕਹਿ ਕੇ ਕਿ ਅਸੀਂ ਤੱਤ ਵੇਤੇ ਹਾਂ, ਕਹਿ ਕੇ ਜਗਿਆਸੂਆਂ ਨੂੰ ਕਿ ਮੈਨੂੰ ਹੀ ਰੱਬ ਦਾ ਰੂਪ ਜਾਣ ਕੇ ਧਿਆਨ ਕਰਿਆ ਕਰ। ਸਨ ਟੋਪੀ ਸਣ ਕਪਣੀ ਜੁੱਤੇ ਖਣੇ ਸਣੇ ਖੁਦਾ ਮੈਂ ਹੀ ਹੈ, ਮੇਰਾ ਹੀ ਨਾਮ ਜਪਿਆ ਕਰ, ਮੇਰੋ ਹੀ ਧਿਆਨ ਧਰੋ ਨਿਸਵਾਸਰ, ਤੇ ਭੂਲ ਕੇ ਔਰ ਕੋ ਨਾਮ ਨਾ ਲੀਜੇ, ਮੇਰਾ ਹੀ ਧਿਆਨ ਕਰਿਆ ਕਰ। ਤੇ ਮੈਂ ਹੋਰ ਭੁੱਲ ਕੇ ਨਾਮ ਮੈਂ ਹੀ ਸੋਹੰ ਹੈ, ਮੈਂ ਹੀ ਚਿਦਾਕਾਸ ਹੈ, ਭੁੱਲ ਕੇ ਕਿਸੇ ਦਾ ਨਾਮ ਨਾ ਲਿਆ ਕਰ। ਇਸ ਪ੍ਰਕਾਰ ਕਹਿ ਕਹਿ ਕੇ ਆਪਣੇ ਸੇਵਕਾਂ ਨੂੰ, ਸੀਤ ਪ੍ਰਸ਼ਾਦ ਛਕਣ ਵਾਲਿਆਂ ਨੂੰ ਕਈਆਂ ਜਿਹੜੀਆਂ ਵੇਦ ਸ਼ਾਸਤਰਾਂ ਦੀਆਂ ਕਥਾ ਹੈ, ਉਸ ਕਹਾਵਤ ਨੂੰ ਕਹਿੰਦਾ ਤਾਂ ਸਭ ਕੋਈ ਹੈ, ਪਰ ਰਹਿਣੀ ਚ ਨਹੀਂ ਹੈ।
ਬਿਨ ਮਨ ਮੂਏ ਭਗਤ ਨਾ ਹੋਏ।
ਜਿੰਨਾ ਚਿਰ ਮਨ ਦਾ ਮੰਦਾ ਸੁਭਾਅ ਨਹੀਂ ਮਰਿਆ, ਓਨਾ ਚਿਰ ਕਹਿਣ ਵਾਲਾ ਹੋ ਕੇ ਕਈਆਂ ਹੋਈਆਂ ਕਥਾ ਨੂੰ ਜੇ ਕਹੀ ਜਾਵੇ ਕਿ ਮੈਂ ਹੀ ਚਿਦਾਕਾਸ ਹੈ ਹੁਣ, ਇਸ ਪ੍ਰਕਾਰ ਬਿਨਾਂ ਮਨ ਦੇ ਮੰਦਾ ਸੁਭਾਅ ਮਰੇ ਤੋਂ ਵਾਹਿਗੁਰੂ ਦੀ ਭਗਤੀ ਨਹੀਂ ਹੋ ਸਕਦੀ।
ਗਿਆਨਮਤੀ ਕਮਲ ਪ੍ਰਗਾਸ।
ਕੋਈ ਕਹਿੰਦਾ ਹੈ ਕਰਮ ਨੂੰ, ਕੋਈ ਕਹਿੰਦਾ ਉਪਾਸ਼ਨਾ ਨੂੰ, ਕੋਈ ਕਹਿੰਦਾ ਗਿਆਨ ਨੂੰ, ਇਹ ਸਭ ਕੋਈ ਕਹੀ ਜਾਂਦਾ ਹੈ। ਬਿਨਾਂ ਮਨ ਦਾ ਮੰਦਾ ਸੁਭਾਅ ਮਰੇ ਤੋਂ ਬਗੈਰ ਭਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਭਗਤ ਨਾ ਹੋਏ। ਗਿਆਨਮਤੀ ਕਮਲ ਪ੍ਰਗਾਸ।
ਭਾਈ ਸਤਿਗੁਰੂ ਸਾਹਿਬ ਦੀ ਭਗਤੀ ਕਰਕੇ ਮਤੀ ਦੇ ਅੰਦਰ ਸਰੂਪ ਦਾ ਗਿਆਨ ਪ੍ਰਾਪਤ ਹੁੰਦਾ, ਪਰੋਖ ਗਿਆਨ ਰਿਦਾ ਕੌਲ ਖਿੜਿਆ ਹੁੰਦਾ ਹੈ। ਕਰੁਣਾ ਮੈਤਰੀ ਮੁੱਤਾ ਪੰਖੀਆਂ ਪੰਖੜੀਆਂ ਇਹਦੀਆਂ।
ਤਿਤ ਘਟ ਨਾਮੈ ਨਾਮ ਨਿਵਾਸ।
ਉਸ ਘਟ ਹਿਰਦੇ ਅੰਦਰ ਨਾਮੇ ਪਰਮੇਸ਼ਰ ਦੇ ਨਾਮ ਕਰਕੇ ਨਾਮੀ ਪਰਮੇਸ਼ਰ ਦਾ ਨਿਵਾਸ ਹੋ ਜਾਂਦਾ ਹੈ, ਵਾਹਿਗੁਰੂ ਦੇ ਸਰੂਪ ਵਿੱਚ ਲੀਨਤਾ ਪਾਉਂਦਾ ਹੈ। ਤਿਤ ਘਟ
ਤਿਤ ਘਟ ਨਾਮੈ ਨਾਮ ਨਿਵਾਸ।
ਉਸ ਘਟ 'ਚ ਨਾਮ ਦੇ ਕਰਕੇ ਨਾਮੀ 'ਚ ਨਿਵਾਸ ਹੁੰਦਾ ਹੈ।
ਹਉਮੈ ਭਗਤ ਕਰੇ ਸਭ ਕੋਇ।
ਹਉਮੈ ਦੇ ਸਹਿਤ ਨਾਲ ਨੱਚਣਾ ਟੱਪਣਾ ਰੂਪ ਭਗਤੀ ਸਭ ਕੋਈ ਕਰਦੇ ਹਨ।
ਨਾ ਮਨ ਭੀਜੈ ਨਾ ਸੁਖ ਹੋਏ।
ਜਿੰਨਾ ਚਿਰ ਹਉਮੈ ਓਨਾ ਚਿਰ ਮਨ ਨਹੀਂ ਵਾਹਿਗੁਰੂ 'ਚ ਮੰਨਦਾ, ਜਿੰਨਾ ਚਿਰ ਮਨ ਢਲਿਆ ਨਹੀਂ ਓਨਾ ਚਿਰ ਸੁਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਕਹਿ ਕਹਿ ਕਹਿਣ ਆਪ ਜਾਣ ਆਏ।
ਕਈਆਂ ਹੋਈਆਂ ਕਥਾ ਨੂੰ ਕਹਿ ਕੇ ਕਹਿੰਦਾ ਮੈਂ ਹੀ ਹਾਂ, ਜਿਸ ਤਰ੍ਹਾਂ ਦਾ ਕਥਨ ਕੀਤਾ ਹੋਇਆ ਇਉਂ ਆਪਣੇ ਆਪ ਨੂੰ ਜਨਾਉਂਦਾ ਰਹਿੰਦਾ ਹੈ।
ਬਿਰਥੀ ਭਗਤ ਸਭ ਜਨਮ ਗਵਾਏ।
ਉਹਦੀ ਵਿਅਰਥ ਭਗਤੀ ਦੁਨੀਆ ਨੂੰ ਸੁਣਾ ਰਿਹਾ ਹੈ, ਆਪਦੇ ਸਾਰੇ ਜਨਮ ਨੂੰ ਨਿਸਫਲ ਗਵਾ ਰਿਹਾ ਹੈ।
ਸੇ ਭਗਤ ਸਤਿਗੁਰ ਮਨ ਭਾਏ।
ਉਹ ਮਹਾਰਾਜ ਦੇ ਭਗਤ ਹਨ, ਉਹ ਸਤਿਗੁਰੂ ਮਹਾਰਾਜ ਸਾਹਿਬ ਦੇ ਮਨ 'ਚ ਭਾ ਗਏ ਹਨ।
ਅਨਦਿਨ ਨਾਮ ਰਹੇ ਲਿਵ ਲਾਏ।
ਜਿਹੜੇ ਰਾਤ ਨੇ ਸੱਚੇ ਪਾਤਸ਼ਾਹ ਦੇ ਨਾਮ 'ਚ ਭਾਈ ਚਿੱਤ ਦੀ ਬਿਰਤੀ ਨੂੰ ਲਾ ਕੇ ਰਹਿੰਦੇ ਹਨ।
ਸਦ ਹੀ ਨਾਮ ਵੇਖੈ ਹਜੂਰ।
ਸਦਾ ਸਦਾ ਮਹਾਰਾਜ ਦਾ ਨਾਮ ਜਪਣ ਵਾਲੇ ਸੱਚੇ ਪਾਤਸ਼ਾਹ ਨੂੰ ਹਜ਼ੂਰ ਨੇੜੇ ਵੇਖਦੇ ਹਨ।
ਗੁਰ ਕੈ ਸ਼ਬਦ ਰਹਿਆ ਭਰਪੂਰ।
ਸਤਿਗੁਰਾਂ ਦੇ ਸ਼ਬਦ ਦੁਆਰਾ ਦੇਖ ਲਿਆ ਉਹਨਾਂ ਨੇ ਕਿ ਵਿਆਪਕ ਹੋ ਰਿਹਾ ਮਹਾਰਾਜ ਆਪ ਹੀ।
ਆਪੇ ਬਖਸ਼ੇ ਦੇ ਪਿਆਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਆਪ ਬਖਸ਼ ਕੇ ਨਾਮ ਦਾ ਪਿਆਰ ਦੇ ਦਿੰਦੇ ਹਨ, ਉਹ ਆਪ ਹੀ ਮਹਾਰਾਜ ਬਖਸ਼ ਲਏ ਹਨ।
ਹਉਮੈ ਰੋਗ ਵੱਡਾ ਸੰਸਾਰ।
ਇਹ ਜਿਹੜਾ ਹਉਮੈ ਦਾ ਰੋਗ ਹੈ, ਕੋਹੜ ਰੋਗ ਹੈ, ਸਾਰੇ ਸੰਸਾਰ ਨੂੰ ਵੱਡਾ ਲੱਗਾ ਹੋਇਆ।
ਗੁਰ ਕਿਰਪਾ ਤੇ ਇਹੋ ਰੋਗ ਜਾਏ।
ਇਹ ਸਤਿਗੁਰੂ ਦੀ ਜਦੋਂ ਕਿਰਪਾ ਹੁੰਦੀ ਹੈ, ਹਰ ਨਾਮੂ ਮੰਤਰ ਦ੍ਰਿੜਾਉਂਦਾ, ਕੱਟੇ ਹਉਮੈ ਰੋਗ, ਇਹ ਰੋਗ ਅੰਦਰੋਂ ਚਲਿਆ ਜਾਂਦਾ ਹੈ।
ਨਾਨਕ ਸਾਚੇ ਸਾਚ ਸਮਾਏ।
ਫਿਰ ਗੁਰੂ ਸਾਹਿਬ ਜੀ ਕਹਿੰਦੇ ਸੱਚੇ ਨਾਮ ਜਪਣ ਵਾਲੇ ਸੱਚੇ ਸਤਿਗੁਰਾਂ ਦੁਆਰਾ ਸੱਚੇ ਵਾਹਿਗੁਰੂ ਦੇ ਸਰੂਪ 'ਚ ਸਮਾ ਜਾਂਦੇ, ਲੀਨ ਹੋ ਜਾਂਦੇ ਆ।